ਜਿਹੜਾ ਤੁਸੀਂ ਮੇਰੇ ਪਿੱਛੇ ਸਥਾਨ ਦੇਖ ਰਹੇ ਹੋ, ਬਹੁਤ ਸਿੱਖ ਇਤਿਹਾਸਕ ਨਾਲ ਰਿਲੇਟਿਵ ਹੈ ਤੇ ਤੁਸੀਂ ਵੀਡੀਓ ਐਂਡ ਤੱਕ ਦੇਖੋ, ਕੱਲੀ ਕੱਲੀ ਗੱਲ ਦੱਸੂਗਾ ਅਸੀਂ ਇਸ ਤੇ ਫੁੱਲ ਕਿਉਂ ਚੜਾਇਆ, ਕਿਆ ਚੱਕਰ ਹੈ ਸਾਰਾ। ਜੇ ਤੁਸੀਂ ਵੀਡੀਓ ਦੇਖੋ, ਤੁਹਾਨੂੰ ਤਾਂ ਪਤਾ ਲੱਗਣਾ ਤੇ ਵੀਡੀਓ ਐਂਡ ਤੱਕ ਦੇਖੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਦੇਖੋ ਵੀਡੀਓ ਐਂਡ ਤੱਕ। ਸਾਡੇ ਸਿੱਖ ਇਤਿਹਾਸ ਦੇ ਵਿੱਚ ਜਿਹੜੀ ਲਾਸਟ ਨਿਸ਼ਾਨੀ ਸੀ, ਪਰ ਉਹ ਵੀ ਇੱਕ ਸ਼ਾਇਦ ਭਾਜੀ ਨੂੰ ਇਤਿਹਾਸ ਦੱਸਣਗੇ ਭਾਜੀ ਸਾਰਾ ਕੁਝ ਤੇ ਕਿਸ ਤਰ੍ਹਾਂ ਉਹ ਇੱਥੇ ਪਹੁੰਚੇ, ਸਾਰਾ ਕੁਝ ਵੀ ਆਪਣੇ ਉਹ ਕ੍ਰਿਸਚਨ ਬਣ ਗਏ ਸੀ। ਬਾਕੀ ਇਤਿਹਾਸ ਭਾਜੀ ਦੱਸਣਗੇ, ਮੈਂ ਜੇ ਦੱਸਦਾ ਰਿਹਾ ਤੇ ਭਾਜੀ ਨੂੰ ਜ਼ਿਆਦਾ ਇਸ ਵਾਰ ਜ਼ਿਆਦਾ ਵਧੀਆ ਐਕਸਪਲੇਨ ਕਰਨਗੇ।
ਅਸੀਂ ਇਸ ਟਾਈਮ ਖੜ੍ਹੇ ਹਾਂ ਜੀ princess bamba sutherland ਦੀ ਕਬਰ ਦੇ ਉੱਤੇ, maharaja duleep singh ਦੀ ਬੇਟੀ ਤੇ ਮਹਾਰਾਜਾ ਸ਼ੇਰੇ ਪੰਜਾਬ maharaja ranjit singh ਜੀ ਦੀ ਪੋਤੀ। ਪੈਦਾ ਤੇ ਮਹਾਰਾਣੀ ਸਾਹਿਬਾ ਜਿਹੜੀਆਂ ਲੰਡਨ 'ਚ ਹੋਈਆਂ 1869 ਦੇ ਵਿੱਚ, ਬਟ ਖਿੱਚ ਜਿਹੜੀ ਸੀ ਪੰਜਾਬ ਦੀ ਉਹਨਾਂ ਨੂੰ ਲਾਹੌਰ ਲੈ ਆਈ। ਕਹਿੰਦੇ ਨੇ ਕਿ ਮਹਾਰਾਣੀ ਸਾਹਿਬਾ ਨੇ ਬਹੁਤ ਕੋਸ਼ਿਸ਼ ਕੀਤੀ ਮੂਵਮੈਂਟ ਚਲਾਉਣ ਦੀ, ਉਹਨਾਂ 'ਚੋਂ ਬਹੁਤ ਤਸ਼ੱਦਦ ਵੀ ਹੋਇਆ ਹੈਂ। ਔਰ ਜਦੋਂ ਪਾਰਟੀਸ਼ਨ ਹੋਈ ਹੈ, ਉਹਨਾਂ ਨੂੰ ਆਫਰ ਮਿਲੀ ਕਿ ਤੁਸੀਂ ਹਿੰਦੁਸਤਾਨ ਚਲੇ ਜਾਓ, ਸਾਰੇ ਸਿੱਖ ਤੇ ਹਿੰਦੁਸਤਾਨ ਚਲੇ ਗਏ ਨੇ, ਹੈ ਨਾ, ਚੜ੍ਹਦੇ ਪੰਜਾਬ 'ਚ, ਤੁਸੀਂ ਵੀ ਚਲੇ ਜਾਓ। ਉਹਨਾਂ ਨੇ ਕਿਹਾ ਮੈਂ ਲਾਹੌਰ ਨਹੀਂ ਛੱਡਣਾ, ਲਾਹੌਰ ਮੇਰੇ ਦਾਦੇ ਦੀ ਰਾਜਧਾਨੀ ਸੀ, ਹਾਂ, ਤੇ ਲਾਹੌਰ ਮੈਂ ਨਹੀਂ ਛੱਡਣਾ। ਫਿਰ ਉਹ ਜ਼ਮਾਨੇ ਨੇ ਦੇਖਿਆ ਕਿ princess bamba ਲਾਹੌਰ ਨਾਲ ਕਿੰਨਾ ਪਿਆਰ ਕਰਦੇ ਸਨ। ਅਕਸਰ ਮਹਾਰਾਣੀ ਸਾਹਿਬਾ ਕਹਿੰਦੇ ਨੇ ਕਿ ਜ਼ਿਆਦਾ ਜ਼ਈਫ ਹੋ ਗਏ ਤੇ ਬੱਸਾਂ 'ਚ ਬਹਿ ਕੇ ਬੈਠਦੇ ਤੇ ਲੋਕਾਂ ਨੂੰ ਕਹਿੰਦੇ, ਤੁਹਾਨੂੰ ਪਤਾ ਮੈਂ ਇਸ ਸ਼ਹਿਰ ਦੀ ਮਹਾਰਾਣੀ ਆ, ਮਗਰ ਕੋਈ ਪਹਿਚਾਣਦਾ ਹੀ ਨਹੀਂ ਸੀ। princess bamba ਨੂੰ ਸਭ ਤੋਂ ਜ਼ਿਆਦਾ ਜਿਹੜੀ ਉਲਝਣ ਸੀ ਜਾਂ ਅਫਸੁਰਦਾ ਚੀਜ਼ ਕਰਦੀ ਸੀ ਕਿ ਉਹ maharaja ranjit singh ਦਾ ਨਾਮ ਲੈਂਦੇ ਸਨ ਕਿਤੇ ਵੀ ਤੇ ਉਹ ਲੋਕ ਕਹਿੰਦੇ ਸਨ ਕਿ ਅਸੀਂ ਉਹਨਾਂ ਨੂੰ ਨਹੀਂ ਜਾਣਦੇ।
ਹੂੰ
ਤੇ ਕਿੱਡੇ ਸਾਜ਼ਿਸ਼ ਦੇ ਤਹਿਤ ਬ੍ਰਿਟਿਸ਼ ਨੇ ਮਹਾਰਾਜਾ ਸਾਹਿਬ ਦਾ ਨਾਮ ਜਿਹੜਾ ਸੀ ਉਹ ਖਤਮ ਕੀਤਾ, ਔਰ ਉਹ ਖਤਮ ਕਰਨ ਦੀ ਇਹ ਸੀ ਵਜ੍ਹਾ ਕਿ ਸਿੱਖ ਦੁਬਾਰਾ ਤੋਂ ਖੜੇ ਨਾ ਹੋਣ। ਠੀਕ ਹੈ, ਅੱਜ ਤੱਕ ਵੀ ਮਹਾਰਾਜਾ ਸਾਹਿਬ ਦੇ ਬਾਰੇ ਚ ਜਿਹੜੀਆਂ ਕੰਟਰੋਵਰਸ਼ਲ ਗੱਲਾਂ ਕਹੀਆਂ ਜਾਂਦੀਆਂ, ਲਿਖੀਆਂ ਜਾਂਦੀਆਂ ਹੈ, ਤੇ ਇਦਾਂ ਦਾ ਸਮਾਂ ਉਦੋਂ ਵੀ ਸੀ, ਹਾਂ। ਲੇਕਿਨ ਇਹ ਹੈ ਕਿ ਆਪ ਮਹਾਰਾਣੀ ਸਾਹਿਬਾ ਨੇ ਸਾਰੀ ਜ਼ਿੰਦਗੀ ਲਾਹੌਰ 'ਚ ਗੁਜ਼ਾਰੀ, ਮਾਡਲ ਟਾਊਨ 'ਚ। ਔਰ ਕਹਿੰਦੇ ਨੇ ਕਿ ਮਹਾਰਾਣੀ ਸਾਹਿਬਾ ਦਾ ਜਦੋਂ ਪੂਰੇ ਹੋਏ ਨੇ ਹੈ ਤੇ 1957 ਚ 10 ਮਾਰਚ ਨੂੰ, ਤੇ ਕਹਿੰਦੇ ਨੇ ਕਿ ਉਹਨਾਂ ਨੇ ਥੋੜ੍ਹੀ ਚਿਰ ਪਹਿਲੇ ਕਿਹਾ ਕਿ ਮੇਰੀ ਖੁਆਇਸ਼ ਹੈ ਕਿ ਮੇਰੀ ਕਬਰ ਦੇ ਉੱਤੇ ਜਿਹੜਾ ਵੀ ਆਏ ਉਹ ਫਲਾਵਰਸ, ਰੈੱਡ ਰੋਜ਼ਿਸ ਲੈ ਕੇ ਆਏ, ਕਿਉਂਕਿ ਉਹ ਰੋਜ਼ਿਸ ਨੂੰ ਬੜਾ ਪਸੰਦ ਕਰਦੇ ਸਨ, ਹੈ ਨਾ। ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਥੋੜ੍ਹੀ ਜਿਹੀ, ਹਾਂ, ਕਿ ਅਸੀਂ ਫਲਾਵਰਸ ਲੈ ਕੇ ਆਏ ਹਾਂ।
ਹੂੰ
ਮਤਲਬ ਉਹ ਜਜ਼ਬਾਤੀ ਜਾਂ ਮਤਲਬ ਉਹ ਕੈਫੀਅਤ ਇੰਝ ਦੀ ਹੈ, ਹਾਂ, ਕਿ ਅਕਸਰ ਮਤਲਬ ਇੰਨੇ ਵੱਡਾ ਰਾਜ ਜਿਨ੍ਹਾਂ ਨੇ ਕੀਤਾ ਹੋਏ ਹੈ, ਉਹਨਾਂ ਦੇ ਵਾਰਸ ਜਿਹੜੇ ਨੇ ਉਹ ਇੱਥੇ ਪਏ ਹੋਏ। ਔਰ ਮੇਰਾ ਖਿਆਲ ਹੈ ਕਿ ਮਹੀਨਿਆਂ ਤੱਕ ਕੋਈ ਨਹੀਂ ਆਉਂਦਾ। ਕੁਝ ਸਾਡੀਆਂ ਵੀਡੀਓਜ਼ ਵਾਇਰਲ ਹੋਈਆਂ, ਜਿੱਦਾਂ ਆਪਾਂ 10 ਮਾਰਚ ਨੂੰ ਜਾਂ ਸਾਲ ਦੇ ਪਹਿਲੇ ਦਿਨ ਆਪਾਂ ਆ ਕੇ ਇੱਦਾਂ ਹੀ ਫਲਾਵਰਸ ਚੜ੍ਹਾਉਂਦੇ ਹਾਂ, ਹੈਂ, ਤਾਂ ਉਹਨਾਂ ਘੜੀਆਂ ਨੂੰ ਯਾਦ ਕਰਦੇ ਹਾਂ, ਹੈ ਨਾ। ਕਦੀ ਖਾਲਸਾ ਨੇ ਬਹੁਤ ਉੱਚੀ ਉਡਾਨ ਭਰੀ ਲਾਹੌਰ 'ਤੇ, ਹਾਂ, ਫਿਰ ਇੱਕ ਹੋਰ ਸਮਾਂ ਆਇਆ ਕਿ ਆਪਸੀ ਸਾਜ਼ਿਸ਼ਾਂ ਦੀ ਵਜ੍ਹਾ ਤੋਂ ਸਭ ਕੁਝ ਖਤਮ ਹੋ ਗਿਆ, ਹਨ। ਔਰ ਅੱਜ ਸਿੰਘ ਸਰਦਾਰ ਜਿਹੜੇ ਨੇ ਮੁਸਾਫਰਾਂ ਦੀ ਤਰ੍ਹਾਂ ਆਉਂਦੇ ਨੇ ਔਰ ਮੁਸਾਫਰਾਂ ਦੀ ਤਰ੍ਹਾਂ ਘੁੰਮ ਫਿਰ ਕੇ ਲਾਹੌਰ ਦੀਆਂ ਗਲੀਆਂ 'ਚ ਹਿਸਟੋਰੀਕਲ ਜਗ੍ਹਾਵਾਂ ਨੂੰ ਦੇਖ ਕੇ ਤੇ ਵਾਪਸ ਚਲੇ ਜਾਂਦੇ ਨੇ। ਮਤਲਬ ਬੜਾ ਅਜੀਬ ਜਿਹਾ ਲੱਗਦਾ ਕਿ ਜਿੱਦਾਂ ਰਾਜ ਕੀਤਾ ਹੋਏ, ਮਕਾਨ ਆਪਣੇ ਹੋਣ ਤੇ ਪ੍ਰਾਹੁਣਿਆਂ ਤਰ੍ਹਾਂ ਆਓ ਤੇ ਪ੍ਰਾਹੁਣਿਆਂ ਤਰ੍ਹਾਂ ਵਾਪਸ ਚਲੇ ਜਾਓ। ਬੜਾ ਦਰਦ ਦੀ ਕੈਫੀਅਤ ਹੁੰਦੀ ਹੈ, ਹੈਂ, ਜਿਹੜੀ ਡਿਫਰੈਂਟ ਯਾਤਰੀਆਂ ਦੇ ਚਿਹਰਿਆਂ ਤੋਂ ਨਜ਼ਰ ਵੀ ਆਉਂਦੀ ਹੈ, ਹਾਂ। ਲੇਕਿਨ ਫਿਰ ਵੀ ਪਾਕਿਸਤਾਨੀ ਸਰਕਾਰ ਜਿਹੜੀ ਆ, ਉਹ ਜਿਸ ਤਰ੍ਹਾਂ ਵਿਰਾਸਤ ਹੈ ਸਿੰਘਾਂ ਦੀ, ਉਹਨੂੰ ਸੰਭਾਲ ਕੇ ਰੱਖਿਆ ਦਾ ਹੈ, ਥੋੜ੍ਹਾ ਬਹੁਤ, ਥੋੜ੍ਹਾ ਬਹੁਤ ਕੀ, ਮਤਲਬ ਬਹੁਤ ਜ਼ਿਆਦਾ, ਹਾਂ, ਉਹ ਕਰਦੀ ਹੈ। ਜਿੱਥੇ ਜਿੱਥੇ ਉਹਨਾਂ ਨੂੰ ਪਤਾ ਚੱਲਦਾ, ਉੱਥੇ ਉੱਥੇ ਉਹ ਫਿਰ ਆ ਕੇ ਤੇ ਆਪਣਾ ਉਹ ਕਰਦੇ ਨੇ। ਆਪਾਂ ਆਖਰੀ ਦਫਾ ਕਹਾਂਗੇ ਕਿ ਜੀ, ਆਖਿਰ ਦੇ ਵਿੱਚ ਇਹ ਕਹਾਂਗੇ ਕਿ ਜਿਹੜਾ ਵੀ ਲਾਹੌਰ ਆਏ, ਠੀਕ ਹੈ, ਕਬਰ ਦਾ ਕਨਸੈਪਟ ਹੈ ਨਹੀਂ ਹੈ, ਇਹਨਾਂ ਗੱਲਾਂ ਤੋਂ ਬਾਹਰ ਨਿਕਲ ਕੇ, ਜਾਂ ਸਮਾਧਾਂ ਦਾ ਕਨਸੈਪਟ ਹੈ ਕਿ ਨਹੀਂ ਹੈ, ਜਦੋਂ ਨਿਸ਼ਾਨੀਆਂ ਖਤਮ ਹੋ ਰਹੀਆਂ ਹੋਣ ਨਾ, ਤੇ ਮੈਂ ਕਹਿੰਦਾ ਉਹ ਇੱਕ ਉਰਦੂ ਦੀ ਕਹਾਵਤ ਹੈ ਕਿ ਡੂਬਤੇ ਕੋ ਤਿਨਕੇ ਕਾ ਸਹਾਰਾ। ਛੋਟੀਆਂ ਛੋਟੀਆਂ ਨਿਸ਼ਾਨੀਆਂ ਵੀ ਬੜੀਆਂ ਬੜੀਆਂ ਵੱਡੀਆਂ ਨਿਸ਼ਾਨੀਆਂ ਸਮਝਣੀਆਂ ਚਾਹੀਦੀਆਂ। ਤੇ ਭਾਜੀ ਹੁਣੀ ਫਲਾਵਰਸ ਰੱਖਣਗੇ ਤੇ ਅਸਾਂ ਬਸ ਉਹ ਕੁਝ ਕਰ ਤੇ ਨਹੀਂ ਸਕਦੇ, ਬਸ ਅਸੀਂ ਇਹ ਛੋਟਾ ਜਿਹਾ ਹੀ ਕਰ ਸਕਦੇ
ਹਾਂ ਭਾਜੀ, ਮੈਂ ਤੁਹਾਡੇ ਤੋਂ ਇੱਕ ਚੀਜ਼ ਹੋਰ ਪੁੱਛਣਾ ਚਾਹੁੰਦਾ ਵੀ ਜਿਹੜਾ ਆਹ ਉਰਦੂ 'ਚ ਕੀ ਲਿਖਿਆ ਹੈ ਇੱਥੇ ਭਾਜੀ, ਕਿ ਉੱਪਰਲੀ ਚੀਜ਼ ਲਿਖੀ ਕੋਈ ਅਲੱਗ ਚੀਜ਼ ਲਿਖੀ ਹੋਈ ਹੈ ਇਹ?
ਹਾਂ। ਜੀ ਭਾਜੀ, ਇੱਕ ਤੇ ਉੱਪਰ the Princess of Bamba Sutherland, Sutherland son MO, sorry, Mayo hospital ਦੇ ਪ੍ਰਿੰਸੀਪਲ ਸਨ, ਨਾਲੇ ਸਰਜਨ ਸਨ ਲਾਹੌਰ ਦੇ।
ਜੀ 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 ਜੀ
ਉਹਨਾਂ ਨਾਲ ਇਹਨਾਂ ਦਾ ਸ਼ਾਦੀ ਹੋਈ, ਪਰ ਸਾਰੀ ਜ਼ਿੰਦਗੀ ਜਿਹੜਾ ਔਲਾਦ ਕੋਈ ਨਹੀਂ ਸੀ। ਅੱਛਾ, ਥੱਲੇ ਡੇਟ ਆਫ ਬਰਥ ਲਿਖੀ ਦੀ ਆ ਔਰ ਡੈਥ ਦੀ ਡੇਟ ਲਿਖੀ ਦੀ ਆ।
ਜੀ ਜੀ।
ਥੱਲੇ ਫਾਰਸੀ 'ਚ ਇੱਕ ਸ਼ੇਰ ਲਿਖਿਆ ਦਾ, "ਫਰਕ ਸ਼ਾਹੀ ਓ ਬੰਦਗੀ ਬਰਖਾਸਤ, ਚੂੰ ਕਦਾਏ ਨੋਸ਼ਤਾ ਈਦ ਪੇਸ਼, ਗਰ ਕਿਸੇ ਖਾਕ ਮੁਰਦਾ ਬਾਜ਼ ਕੰਦ, ਨਾ ਸ਼ਨਾਸਾ ਸਦ ਤੂ ਨਗਰ ਅਜ਼ ਦਰਵੇਸ਼।"
ਹੂੰ
ਕਿ ਮੌਤ ਜਿਹੜੀ ਹੈ ਨਾ ਭਾਜੀ, ਉਹ ਕੋਈ ਫਰਕ ਨਹੀਂ ਵੇਖਦੀ, ਕੋਈ ਅਮੀਰ ਹੈ, ਕੋਈ ਗਰੀਬ ਹੈ, ਹਾਂ, ਮੌਤ ਜਦੋਂ ਆਣੀ ਹੈ ਤੇ ਉਹਨੇ ਛਾ ਜਾਣਾ ਹੈ।
ਹੂੰ ਹੂੰ, ਕੋਈ ਗਰੀਬ ਹੈ, ਹਾਂ। ਹੂੰ,
ਤੇ ਜਦੋਂ ਉਹ ਆ ਗਈ ਤੇ ਫਿਰ ਸਾਰੇ ਫਰਕ ਖਤਮ ਹੋ ਕੇ ਤੇ ਉਹ ਬੰਦਾ ਇੰਜ ਹੀ ਮੁਰਦਿਆਂ ਦੀ ਤਰ੍ਹਾਂ ਪਿਆ ਹੁੰਦਾ ਹਾਂ।
ਛਾ ਜਾਣਾ। ਹੂੰ, ਇਹ ਤਾਂ ਪਿਆ।